ਸਤਿ ਸ੍ਰੀ ਅਕਾਲ ਜੀ, ਮੈਂ ਹਰਪ੍ਰੀਤ, ਮੈਂ ਇਸ ਟਾਈਮ ਕਨੇਡਾ ਸਰੀ ਸ਼ਹਿਰ ਤੋਂ ਗੱਲ ਕਰ ਰਿਹਾ। ਤਕਰੀਬਨ ਇੱਥੇ ਰਾਤ ਦੇ ਦਸ ਸਾਢੇ ਦਸ ਵੱਜ ਗਏ ਨੇ ਤੇ ਮੈਂ ਅੱਜ ਜੋ ਕਨੇਡਾ ਦਾ ਹਕੀਕਤ ਆ, ਸੱਚ ਆ, ਉਹ ਕਿਸੇ ਨੇ ਨਹੀਂ ਸੁਣਿਆ ਹੋਊਗਾ, ਉਹ ਸੱਚ ਸਾਹਮਣੇ ਰੱਖਣ ਲੱਗਿਆ। ਉਹ ਇੱਕ ਹੋਰ ਬੇਨਤੀ ਆ ਸੋਨੂੰ, ਜੇ ਇਹਦੇ ਵਿੱਚ ਕੁਝ ਗੱਲਾਂ ਵਧੀਆ ਲੱਗਦੀਆਂ ਨੇ ਤਾਂ ਜਰੂਰ ਕਮੈਂਟ ਕਰਿਓ, ਜੇ ਮਾੜੀਆਂ ਲੱਗੀਆਂ ਤੁਹਾਨੂੰ ਕੋਈ ਇਹਦੇ ਵਿੱਚ ਝੂਠ ਜਾਪਦਾ ਤਾਂ ਵੀ ਕਮੈਂਟ ਕਰ ਦਿਓ। ਇੱਕ ਵੀ ਗੱਲ ਦੇ ਵਿੱਚ ਜਿਹੜਾ ਸੱਚ ਦੱਸਣ ਜਾ ਰਿਹਾ ਉਹ ਕਿਸੇ ਨੇ ਦੱਸਿਆ ਨਹੀਂ ਹੋਣਾ। ਹਕੀਕਤ ਇਹ ਆ ਵੀਰੋ ਕਿ ਬਹੁਤ ਸਾਰੇ ਬੱਚੇ ਡਿਪਰੈਸ਼ਨ 'ਚ ਚਲੇ ਗਏ ਕਨੇਡਾ ਦੇ ਵਿੱਚ, ਤੇ ਉਹ ਕੁਛ ਕੋਈ ਨਾ ਕੋਈ ਬੱਚਾ ਦਸ, ਵੀਹ, ਤੀਹ ਡਿਪਰੈਸ਼ਨ 'ਚ ਚਲਿਆ ਗਿਆ, ਕੋਈ ਬੱਚਾ ਸੌ ਸੌ ਪਰਸੈਂਟ ਡਿਪਰੈਸ਼ਨ ਚਲਿਆ ਗਿਆ, ਜੋ ਕਿ ਬੱਚੇ ਦੇ ਹਾਲਾਤ ਇੰਨੇ ਮਾੜੇ ਨੇ। ਬਹੁਤ ਸਾਰੇ ਬੱਚੇ ਜੋ ਛੱਤਾਂ ਤੋਂ ਬਾਹਰ ਪਾਰਕਾਂ ਦੇ ਵਿੱਚ ਰਾਤਾਂ ਕੱਟ ਰਹੇ ਨੇ, ਬੈਗ ਲੈ ਕੇ ਆਪਦਾ ਜਿਹੜਾ ਟਰੋਲੀ ਇੰਡੀਆ ਤੋਂ ਲੈ ਕੇ ਆਏ ਸੀ ਬੈਗ ਕੱਪੜੇ ਵਾਲਾ, ਉਹ ਬੈਗ ਲੈ ਕੇ ਸੜਕ ਤੇ ਤੁਰੇ ਫਿਰਦੇ ਹੁੰਦੇ ਨੇ। ਇਹ ਬਹੁਤ ਸਾਰੇ ਬੱਚੇ ਜਿਹੜੇ ਤੁਸੀਂ ਪੜ੍ਹਨ ਲਈ ਤੋਰੇ ਸੀ, ਉਹ ਜਦੋਂ ਡਿਪਰੈਸ਼ਨ ਚਲੇ ਗਏ, ਉਹਨਾਂ ਦਾ ਆਪਦੇ ਮਾਂ-ਪਿਓ ਨਾਲ ਕਨੈਕਟ ਟੁੱਟ ਗਿਆ, ਉਹ ਸੜਕਾਂ ਤੇ ਰੁਲਦੇ ਫਿਰਦੇ ਨੇ। ਨਾ ਇੰਡੀਆ ਬੈਠੇ ਮਾਂ-ਪਿਓ ਨੂੰ ਪਤਾ ਕਿ ਸਾਡੇ ਬੱਚੇ ਕੀ ਕੀ ਹਾਲਤ ਦੇ ਵਿੱਚ ਨੇ। ਤੇ ਜਿਹੜੀ ਹੁਣ ਹਕੀਕਤ ਆ, ਇਹ ਕਿਸੇ ਨੇ ਦੱਸਿਆ ਹੋਣਾ ਵੀ ਆਹ ਹਾਲਾਤ ਨੇ, ਪਰ ਜਿਹੜੀ ਹਕੀਕਤ ਆ ਬਾਈ ਕਿੱਥੇ ਡਰਾਵਣੀ ਆ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਤੁਹਾਡੇ ਸਾਹਮਣੇ ਉਹ ਚੀਜ਼ਾਂ ਆਉਣ ਵਾਲੀਆਂ ਨੇ, ਤੁਸੀਂ ਸੋਚੀਆਂ ਵੀ ਨਹੀਂ ਹੋਣੀਆਂ ਕਿ ਇਹ ਚੀਜ਼ਾਂ ਹੋਣ ਵਾਲੀਆਂ ਨੇ। ਤਾਂ ਜਦੋਂ ਇੰਡੀਆ ਤੋਂ ਵੀਰੋ ਬੱਚੇ ਆਏ ਸੀਗੇ, ਤੁਸੀਂ ਬੜੇ ਪੈਸੇ ਲਾ ਕੇ ਧੂਮ-ਧਾਮ ਨਾਲ ਤੋਰਿਆ, ਸੋਚਿਆ ਨਹੀਂ ਹੋਣਾ ਬੱਚੇ ਕੀ ਕੰਮ ਕਰਨਗੇ, ਪਰ ਸਮਾਂ ਬਦਲ ਗਿਆ। ਦੋ ਹਜ਼ਾਰ ਚੌਵੀ ਤੋਂ ਚੱਲਦੇ ਚੱਲਦੀ ਬੇਰੁਜ਼ਗਾਰੀ ਵੱਧਦੀ ਗਈ, ਦੋ ਹਜ਼ਾਰ ਛੱਬੀ ਤੱਕ ਵੀਰੋ ਉਹ ਬੇਰੁਜ਼ਗਾਰੀ ਇੰਨੀ ਮਾੜੀ ਹੋ ਗਈ ਕਿ ਇੱਥੇ ਪਰ ਬੱਚੇ ਦੀ ਇਨਕਮ, ਜਿਹੜੇ ਤੁਸੀਂ ਇੰਡੀਆ ਤੋਂ ਭੇਜੇ ਸੀਗੇ, ਉਹਨਾਂ ਦੀ ਇਨਕਮ ਹਜ਼ਾਰ ਤੋਂ ਪੰਦਰਾਂ ਸੌ ਡਾਲਰ ਆ ਗਈ, ਜਿਹਦੇ ਨਾਲ ਸਿਰਫ ਉਹ ਆਪਦਾ ਰੂਮ ਦਾ ਰੈਂਟ ਤੇ ਰੋਟੀ ਦਾ ਖਰਚਾ ਬੜਾ ਮੁਸ਼ਕਲ ਹੋ ਗਿਆ ਉਹਨਾਂ ਨੂੰ ਕੱਢਣਾ। ਕਿਤੇ ਦਿਹਾੜੀਆਂ ਲੱਗ ਜਾਂਦੀਆਂ ਨੇ ਤੇ ਕਿਤੇ ਨਹੀਂ ਲੱਗਦੀਆਂ। ਤੁਹਾਡੇ ਜਿਹੜੇ ਬੱਚੇ ਸੀਗੇ ਉਹ ਹਾਲਾਤ ਇੰਨੇ ਮਾੜੇ 'ਚ ਹੋ ਗਏ ਕਿ ਤੁਸੀਂ ਸੋਚ ਨਹੀਂ ਸਕਦੇ। ਇੱਕ ਇੱਕ ਰੂਮ ਦੇ ਵਿੱਚ ਜਿਹੜਾ ਆਪਣਾ ਛੋਟਾ ਜਿਹਾ ਰੂਮ ਪਾਇਆ ਹੁੰਦਾ, ਜੱਟਾਂ ਦੀ ਕਹਿ ਲਓ ਬੈਠਕ ਕਹਿ ਲਾਂਦੇ ਹਾਂ ਆਪਾਂ, ਆਉਣ ਜਾਣ ਵਾਸਤੇ ਬੈਠਣ ਵਾਸਤੇ ਬਾਹਰਲੀ ਸਾਈਡ ਛੋਟਾ ਜਿਹਾ ਬਣਾਈ ਹੁੰਦੀ ਹੈ ਬੈਠਕ, ਉਹ ਬੈਠਕ ਦੇ ਵਿੱਚ ਹੀ ਵੀਰੋ ਰਸੋਈ ਹੁੰਦੀ ਆ, ਉਹ ਬੈਠਕ ਦੇ ਵਿੱਚ ਹੀ ਗੱਦਾ ਰੱਖਿਆ ਹੁੰਦਾ, ਉਹੀ ਬੈਠਕ ਦੇ ਵਿੱਚ ਇੱਕ ਸਾਈਡ ਤੇ ਬਾਥਰੂਮ ਹੁੰਦਾ, ਤੇ ਉਹੀ ਬੈਠਕ ਦੇ ਵਿੱਚ ਜਿਹੜੀਆਂ ਤੁਸੀਂ ਇੰਡੀਆ ਤੋਂ ਦੋ ਟੇਚੀਆਂ ਦੇ ਕੇ ਬੱਚੇ ਨੂੰ ਤੋਰਿਆ ਸੀ, ਉਹੀ ਇੱਕ ਖੱਲ ਖੂੰਜੇ 'ਚ ਰੱਖੀਆਂ ਹੁੰਦੀਆਂ ਨੇ, ਉਸੇ ਬੈਠਕ 'ਚ ਭਾਂਡੇ ਹੁੰਦੇ ਨੇ। ਉਹ ਜਿਹੜੀ ਬੈਠਕ ਆ ਦਸ ਬਾਏ ਬਾਰਾਂ ਦੀ, ਉਹਦੇ ਵਿੱਚ ਹੀ ਤੁਹਾਡਾ ਸਾਰਾ ਘਰ ਬਣਾ ਦਿੰਦੇ ਨੇ। ਉਹ ਬੈਠਕ ਦੇ ਵਿੱਚ ਤਿੰਨ ਤਿੰਨ ਬੱਚੇ, ਦੋ ਦੋ ਬੱਚੇ ਰਹੀ ਜਾਂਦੇ ਨੇ। ਤੁਸੀਂ ਇਹ ਮੰਨੋ ਕਿ ਉਹ ਜਿਹੜੀ ਬੈਠਕ ਆ ਜਿਹੜੇ ਨੂੰ ਮਿਲੀ ਆ, ਉਹ ਕਰਮ ਵਾਲੇ ਨੇ ਕਿ ਹਲੇ ਉਹਨਾਂ ਦੇ ਸਿਰ ਤੇ ਬੈਠਕ ਹੈਗੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਹ ਮੰਨਿਓ ਸਤਾਈ ਆਉਣ ਤੱਕ ਬਹੁਤ ਸਾਰੇ ਬੱਚਿਆਂ ਦੇ ਉਹ ਬੈਠਕ ਵੀ ਛੱਤ ਸਿਰ ਤੇ ਨਹੀਂ ਰਹਿਣੀ, ਕਿਉਂਕਿ ਹਾਲਾਤ ਇੰਨੇ ਮਾੜੇ ਨੇ, ਬੱਚਿਆਂ ਤੋਂ ਕਿਰਾਇਆ ਅਫੋਰਡ ਨਹੀਂ ਹੋਣਾ।
ਤੁਹਾਡੀਆਂ ਜਿਹੜੀਆਂ ਮੈਂ ਦੇਖਦਾ ਵੀਰੋ, ਇੰਡੀਆ 'ਚ ਬੈਠੇ ਮਾਂ ਪਿਓ ਨੂੰ ਕੁਛ ਪਤਾ ਨਹੀਂ ਹੁੰਦਾ। ਉਹਦਾ ਬੱਚਾ ਕਹਿੰਦਾ ਜੀ ਮੇਰੇ ਕੋਲੇ ਗੱਡੀ ਆ ਤੇ ਆਹ ਮੋਬਾਇਲ ਆ, ਮੈਂ ਬੜਾ ਘੁੰਮਦਾ, ਤੇ ਬੱਚਾ ਬੜੀਆਂ ਫੁਕਰੀਆਂ ਕਹਿ ਲਓ, ਫੁਕਰ ਆਪਣੇ ਫੁਕਰਪਣੇ ਨੇ ਮਰਵਾਤੇ, ਫੁਕਰੀਆਂ ਬੱਚਾ ਮਾਰਦਾ, ਪਿੱਛੇ ਘਰ ਦੇ ਉਹਨੂੰ ਸੱਚ ਮੰਨ ਲੈਂਦੇ ਆ। ਤੇ ਕਈ ਬੱਚੇ ਮੈਂ ਉਹ ਵੀ ਦੇਖੇ ਨੇ, ਹਰ ਦੋ ਚਾਰ ਮਹੀਨੇ ਬਾਅਦ ਇੰਡੀਆ ਸਮਾਨ ਭੇਜ ਦਿੰਦੇ ਆ, ਬੂਟ ਬਾਟ ਕੱਪੜੇ ਲੈ ਕੇ ਭੇਜ ਦਿੰਦੇ ਆ, ਤੇ ਪਿੱਛੇ ਗਵਾਂਢੀਆਂ ਨੂੰ ਜੈਲਸ ਕਰਾਉਣ ਦੇ ਪਿੱਛੇ ਫੋਟੋਆਂ ਵੀ ਪਾਉਂਦੇ ਨੇ, ਤੇ ਗਵਾਂਢੀਆਂ ਨੂੰ ਪਤਾ ਲੱਗੇ ਕਿ ਸਾਡੇ ਬੱਚੇ ਨੇ ਤਕੜੇ ਬ੍ਰਾਂਡਾਂ ਦੇ ਕੱਪੜੇ ਭੇਜੇ ਨੇ, ਤੇ ਮਾਂ-ਬਾਪ ਨੂੰ ਵੀ ਲੱਗਦਾ ਬੱਚਾ ਸੁਖੀ ਹੋਊਗਾ। ਪਰ ਹਕੀਕਤ ਕਿਤੇ ਗੱਲ ਹੋਰ ਆ। ਹਕੀਕਤ ਇਹ ਕਹਿੰਦੀ ਆ ਉਰੋਂ ਦੀ ਜਿਹੜੀ ਹਕੀਕਤ ਚੱਲ ਰਹੀ ਆ ਕਿ ਬੱਚੇ ਲਈ ਰੋਟੀ ਖਾਣ ਨੂੰ ਪੈਸੇ ਨਹੀਂ। ਅੱਸੀ ਪਰਸੈਂਟ ਬੱਚੇ ਗੁਰਦੁਆਰਾ ਸਾਹਿਬ ਰੋਟੀ ਖਾ ਕੇ ਆਉਂਦੇ ਨੇ। ਜੇ ਬੱਚਿਆਂ ਨੇ ਗੱਡੀਆਂ ਲੈ ਰੱਖੀਆਂ ਨੇ ਕਿਸ਼ਤਾਂ ਤੇ, ਤਾਂ ਉਹ ਗੱਡੀ ਦੀ ਕਿਸ਼ਤ ਨਹੀਂ ਭਰੀ ਜਾਂਦੀ ਟਾਈਮ ਤੇ, ਰੋਟੀ ਦਾ ਗਰੋਸਰੀ ਦਾ ਸਮਾਨ ਲਿਆਉਣਾ ਦੂਰ ਦੀ ਗੱਲ ਆ, ਘਰੇ ਰੋਟੀ ਬਣਾਉਣੀ ਦੂਰ ਦੀ ਗੱਲ ਆ। ਉਹ ਗੱਡੀ ਲੈ ਕੇ ਤੜਕੀ ਵੀ ਗੁਰਦੁਆਰੇ ਵੱਜਦਾ, ਆਥਣੇ ਫੇਰ ਗੁਰਦੁਆਰੇ ਰੋਟੀ ਛਕ ਕੇ ਆਉਂਦਾ ਲੰਗਰ ਗੁਰੂ ਕਾ। ਤਾਂ ਇਹ ਮੰਨੋ ਕਿ ਗੁਰੂ ਘਰਾਂ ਨੇ ਹਲੇ ਬੱਚੇ ਬਹੁਤ ਬਚਾ ਰੱਖੇ ਨੇ। ਤੇ ਕਿਉਂ ਬੱਚਿਆਂ ਨੇ ਕੀ ਕਰਿਆ, ਆਉਣ ਸਾਰ ਗੱਡੀਆਂ ਲੈ ਲਈਆਂ ਕਈਆਂ ਨੇ, ਕਈਆਂ ਨੇ ਆਈਫੋਨ ਲੈ ਲਏ। ਉਦੋਂ ਕਮਾਈ ਹੈਗੀ ਸੀ, ਜੀ ਆਈ ਸੀ ਆਉਂਦੀ ਸੀ, ਪਰ ਵੀਰੋ ਦੋ ਹਜ਼ਾਰ ਚੌਵੀ ਤੋਂ ਪੱਚੀ ਆਉਂਦੇ ਆਉਂਦੇ ਸਾਰੇ ਜਿਹੜੇ ਖੇਡਣੇ ਸੀ ਖਿੰਡ ਗਏ। ਅੱਜ ਦੇ ਟਾਈਮ ਬੱਚੇ ਨੇ ਪੰਪ ਕਹਿ ਲਓ ਜਿਹੜੇ ਨਾਲ ਦੇ ਸੀ ਉਹਨਾਂ ਨੇ ਉਹਨੂੰ ਫੂਕ ਛਕਾ ਕੇ, ਜਿਹੜੀ ਆਪਣੀ ਪੰਜਾਬੀ ਬੋਲੀ ਆ, ਕਿ ਭਾਈ ਉਹਦੇ ਪੰਪਾਂ ਦੇ ਵਿੱਚ ਆ ਗਿਆ, ਉਹਨੂੰ ਗੱਡੀ ਦਵਾਤੀ ਬੱਚੇ ਨੂੰ। ਉਹਨੂੰ ਕਿਹਾ ਜੀ ਤੂੰ ਡੋਰ ਡੈਸ਼ ਵੀ ਕਰ ਲੇਗਾ ਤਾਂ ਤੇਰੀ ਇੰਨੀ ਕਮਾਈ ਹੋ ਜੂ, ਇੰਨੀ ਕਮਾਈ ਹੋ ਜੂ। ਹੁਣ ਵੀਰੋ ਜੇ ਕੋਈ ਗਰੋਸਰੀ ਦਾ ਕੰਮ, ਗਰੋਸਰੀ ਦਾ ਕਹਿ ਲਓ, ਡਿਲੀਵਰੀਆਂ ਦਾ ਕੰਮ, ਜਿਵੇਂ ਆਪਣੇ ਜਮਾਟੋ ਕਰਦੇ ਨੇ ਵੱਡੇ ਸ਼ਹਿਰਾਂ ਦੇ ਵਿੱਚ ਬੱਚੇ ਮੋਟਰਸਾਈਕਲਾਂ ਤੇ, ਉਰੇ ਗੱਡੀਆਂ ਤੇ ਕਰਦੇ ਸੀ, ਉਹਦੇ ਵਿੱਚ ਵੀ ਕੁਛ ਨਹੀਂ ਰਿਹਾ, ਉਹਦੇ ਵਿੱਚ ਕੋਈ ਪੈਸਾ ਨਹੀਂ ਬਣ ਰਿਹਾ। ਚਾਰ ਚਾਰ ਡਾਲਰ ਦੇ ਆਰਡਰ ਆਉਂਦੇ ਨੇ, ਕਹਿ ਦਿਓ ਜੀ ਚਾਰ ਕਿਲੋਮੀਟਰ ਛੱਡਣਾ, ਚਾਰ ਡਾਲਰਾਂ ਦਾ ਆਰਡਰ, ਗੱਡੀ ਤੋੜਨੀ, ਤੇਲ ਮਚਾਉਣਾ, ਉਹ 'ਚ ਕੀ ਬਚਣਾ? ਉਹਦੇ ਵਿੱਚ ਵੀਹ ਤੀਹ ਮਿੰਟ ਖਰਾਬ ਹੋ ਜਾਣੇ ਨੇ, ਘੰਟੇ ਦੇ ਵਿੱਚ ਦਸ ਪੰਦਰਾਂ ਡਾਲਰ ਬਣੇ, ਉਹਦੇ ਵਿੱਚ ਗੱਡੀ ਵੀ ਟੁੱਟੀ, ਤੇਲ ਵੀ ਮਚਿਆ। ਤਾਂ ਬੱਚਿਆਂ ਦੇ ਇੰਨੇ ਮਾੜੇ ਹਾਲਾਤ ਹੋ ਗਏ। ਬੱਚਿਆਂ ਨੇ ਪਹਿਲਾਂ ਚੱਕਾਂ ਦੇ ਵਿੱਚ ਆ ਕੇ ਨਾਲਦਿਆਂ ਤੇ ਗੱਡੀਆਂ ਲੈ ਲਈਆਂ, ਮੋਬਾਇਲ ਲੈ ਲਏ ਵੱਡੇ, ਸ਼ੋਸ਼ੇ ਵੱਡੇ ਕਰ ਲਏ, ਪਰ ਹੁਣ ਉਹ ਜਿਹੜੀਆਂ ਗੱਡੀਆਂ ਲੈਤੀਆਂ ਸੀ ਉਹਨਾਂ ਦੀਆਂ ਕਿਸ਼ਤਾਂ ਸੱਤ ਸੱਤ ਸਾਲ ਦੀਆਂ ਨੇ, ਉਹ ਕਿਸ਼ਤਾਂ ਅੱਜ ਹੀ ਨਹੀਂ ਨਿਬੜਦੀਆਂ। ਤੇ ਹੁਣ ਬੱਚੇ ਡਿਪਰੈਸ਼ਨ ਚ ਆਉਣੇ ਸ਼ੁਰੂ ਹੋ ਗਏ ਜਦੋਂ ਬੱਚਿਆਂ ਕੋਲੇ ਕਿਸ਼ਤਾਂ ਨਹੀਂ ਭਰੀਆਂ ਗਈਆਂ, ਉਹਨਾਂ ਦੇ ਕ੍ਰੈਡਿਟ ਸਕੋਰ ਖਰਾਬ ਹੋ ਗਏ, ਤੇ ਹਲੇ ਵੀ ਹੁਣ ਬੱਚੇ ਡਿਪਰੈਸ਼ਨ ਚ ਆਉਣੇ ਸ਼ੁਰੂ ਹੋ ਗਏ। ਜੇ ਸਾਲ ਸਾਲ ਕੁ ਹੋਰ ਕੰਮ ਇਹੀ ਰਿਹਾ ਤਾਂ ਤੁਸੀਂ ਯਕੀਨ ਮੰਨਿਓ ਪੰਜਾਹ ਪਰਸੈਂਟ ਤੋਂ ਉੱਤੇ ਤੁਸੀਂ ਇਹ ਖਬਰਾਂ ਸੁਣੋਗੇ ਕਿ ਕੈਨੇਡਾ ਦੇ ਜਿਹੜੇ ਇੰਡੀਆ ਤੋਂ ਬੱਚੇ ਆਏ ਸੀ ਉਹ ਪੰਜਾਹ ਪਰਸੈਂਟ ਡਿਪਰੈਸ਼ਨ 'ਚ ਚਲੇ ਗਏ। ਤੇ ਜੋ ਪਿੱਛੇ ਮਾਂ ਪਿਓ ਨੂੰ ਦੱਸਦੇ ਨੇ, ਲਗਭਗ ਝੂਠ ਦੱਸਦੇ ਨੇ ਕਿ ਜੀ ਸਾਡੀ ਇੰਨੀ ਇਨਕਮ ਆ ਜਾਂ ਸਾਡਾ ਇੰਨਾ ਪੈਸਾ, ਅਸੀਂ ਗੱਡੀ ਲੈ ਲਈ। ਕਦੇ ਜੇ ਮਾਂ ਪਿਓ ਉਹਨਾਂ ਨੂੰ ਪਿਆਰ 'ਚ ਲਿਆ ਕੇ ਪੁੱਛਣ ਕਿ ਹਕੀਕਤ ਕੀ ਆ, ਤਾਂ ਹਕੀਕਤ ਲੱਖਾਂ ਕਿਲ ਕੋਹਾਂ ਦੂਰ ਆ ਉਹ ਸੱਚਾਈ ਤੋਂ।
ਹਕੀਕਤ ਇਹ ਕਹਿੰਦੀ ਆ ਕਿ ਬੱਚਿਆਂ ਦੇ ਇੱਥੇ ਕ੍ਰੈਡਿਟ ਸਕੋਰ ਵੀ ਖਰਾਬ ਹੋ ਗਏ, ਟਾਈਮ ਤੇ ਬਿੱਲ ਵੀ ਨਹੀਂ ਭਰੇ ਜਾ ਰਹੇ। ਜੇ ਕੋਈ ਮਾਂ ਪਿਓ, ਮੈਂ ਕਹਿਣਾ, ਬੱਚੇ ਨੂੰ ਇਹ ਕਹਿ ਦੇ ਕਿ ਪੁੱਤ ਤੂੰ ਸਾਨੂੰ ਸੱਚਾਈ ਦੱਸ ਦੇ, ਜੇ ਤੁਹਾਡਾ ਬੱਚਾ ਸੱਚਾਈ ਨਹੀਂ ਦੱਸਦਾ ਤਾਂ ਉਹਨੂੰ ਭੁਲੋ ਕੇ ਕਿਹੋ ਕਿ ਪੁੱਤ ਜੇ ਤੂੰ ਆਪਦੇ ਖਾਤੇ ਦਿਖਾ ਦੇ ਮੈਨੂੰ, ਖਾਤੇ 'ਚ ਕਿੰਨੇ ਕੁ ਪੈਸੇ ਨੇ, ਤਾਂ ਮੈਨੂੰ ਯਕੀਨ ਹੋ ਜੂ ਮੇਰਾ ਪੁੱਤ ਕਿੰਨੇ ਪੈਸੇ ਕਮਾਉਂਦਾ। ਜਦੋਂ ਤੁਹਾਨੂੰ ਉਹਨੇ ਖਾਤਾ ਖਲਾ ਖੋਲ੍ਹ ਕੇ ਦਿਖਾਉਣਾ ਨਾ, ਉਹਦੇ ਖਾਤੇ 'ਚ ਕਿਤੇ ਕਦੇ ਵੀ ਤੁਹਾਨੂੰ ਪੰਜ ਸੌ ਹਜ਼ਾਰ ਦਿਖ ਜੇ ਤਾਂ ਬਾਹਲੀ ਵੱਡੀ ਗੱਲ ਆ। ਮੈਨੂੰ ਲੱਗਦਾ ਕਈਆਂ ਦੇ ਖਾਤੇ 'ਚ ਤਾਂ ਵੀਰੋ ਗੱਡੀ ਦੀ ਕਿਸ਼ਤ ਭਰਨ ਤੋਂ ਬਾਅਦ ਦਸ ਵੀਹ ਡਾਲਰ ਵੀ ਨਹੀਂ ਬਚਦੇ। ਆਹ ਹਾਲਾਤ ਨੇ, ਸਾਡੇ ਅੱਖੀਂ ਦੇਖਣ ਦੀ ਹਾਲਾਤ ਨੇ। ਤੇ ਮੈਂ ਤੁਹਾਨੂੰ ਕਈ ਹਕੀਕਤਾਂ ਹੋਰ ਦੱਸਦਾ ਨਾ, ਸਾਡੇ ਨਾਲ ਮੁੰਡੇ ਰਹਿੰਦੇ ਨੇ, ਉਹਨਾਂ ਨੂੰ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਆਇਆਂ ਨੂੰ, ਕੰਮ ਕਰਦੇ ਨੇ ਉਹ। ਕੰਮ ਕਿਉਂ, ਪੜ੍ਹਾਈ ਵੀ ਨਾਲ ਸੀ, ਹੁਣ ਪੜ੍ਹਾਈਆਂ ਵੀ ਪੂਰੀਆਂ ਹੋ ਗਈਆਂ। ਕੰਮ ਕੀ, ਕੰਮ ਕ ਸਟੋਰਾਂ ਤੇ ਕਰਦੇ ਨੇ। ਹੁਣ ਹਾਲਾਤ ਇਹ ਨੇ ਸੱਤ ਅੱਠ ਮਹੀਨਿਆਂ ਦੇ ਕਿ ਦਿਹਾੜੀਆਂ ਉਹਨਾਂ ਨੂੰ ਹਫ਼ਤੇ 'ਚ ਦੋ ਤਿੰਨ ਦਿਹਾੜੀਆਂ ਮਿਲ ਰਹੀਆਂ ਨੇ, ਜਿਹਦੇ ਨਾਲ ਖਰਚਾ ਚੱਲ ਰਿਹਾ। ਰੋਟੀ ਗੁਰਦੁਆਰਾ ਸਾਹਿਬ ਤੋਂ ਖਾ ਕੇ ਆਉਂਦੇ ਨੇ। ਤੇ ਫਿਰ ਜੇ ਉਹਨਾਂ ਦੇ ਮਾਂ-ਬਾਪ ਦਾ ਫੋਨ ਆਉਂਦਾ ਤਾਂ ਮਾਂ-ਬਾਪ ਨੂੰ ਕਹਿੰਦੇ ਨੇ ਜੀ ਘਰੇ ਆਹ ਕੁਛ ਬਣਾਇਆ, ਆਹ ਕੁਛ ਬਣਾਇਆ। ਤਾਂ ਮਾਂ-ਬਾਪ ਨੇ ਕਈ ਵਾਰੀ ਪੁੱਛਿਆ ਵੀ ਆ, ਪੁੱਤ ਬਣਾਉਂਦੇ ਨਹੀਂ ਦੇਖਿਆ? ਉਹ ਕਹਿੰਦੇ ਜੀ ਬਸ ਬਣਾ ਲੈਂਦੇ ਆ। ਚਲੋ ਮਾਂ-ਬਾਪ ਕਹਿੰਦਾ ਹੁੰਦਾ ਅੱਗੇ ਪਿੱਛੇ ਬਣਾ ਲੈਂਦੇ ਆ। ਤੇ ਫਿਰ ਮਾਂ-ਬਾਪ ਨੂੰ ਖੁਸ਼ ਕਰਨ ਦੇ ਪਿੱਛੇ ਭੈਣ ਭਾਈਆਂ ਨੂੰ, ਉਹ ਮੁੰਡੇ ਮੈਂ ਅਕਸਰ ਦੇਖੇ ਨੇ ਹਰ ਦੋ ਤਿੰਨ ਮਹੀਨਿਆਂ ਬਾਅਦ ਬੂਟ, ਕੱਪੜੇ, ਹੁੱਡੀਆਂ ਲੈ ਕੇ ਇੱਥੋਂ ਕਨੇਡਾ ਤੋਂ ਇੰਡੀਆ ਭੇਜਦੇ ਨੇ ਕਿ ਮਾਂ-ਬਾਪ ਨੂੰ ਇਹ ਲੱਗੇ ਵੀ ਸਾਡਾ ਪੁੱਤ ਬੜਾ ਸੌਖਾ। ਤਾਂ ਮੈਂ ਮੁੰਡਿਆਂ ਮੁੰਡਿਆਂ ਨਾਲ ਕਈ ਵਾਰੀ ਵਿਚਾਰ ਕੀਤੀ ਆ ਹੱਸਦੇ ਖੇਲਦੇ, ਮੈਂ ਕਿਹਾ ਵੀਰੋ ਤੁਸੀਂ ਯਾਰ ਵਧੀਆ ਘਰੋਂ, ਵਧੀਆ ਸਭ ਕੁਛ ਆ, ਜਿਹੜੇ ਨੇ ਉਰੇ ਭੇਜਤਾ ਮਾਂ-ਬਾਪ ਨੇ, ਸਭ ਦੇ ਘਰਾਂ ਦੇ ਰੋਟੀ ਪੱਕਦੀ ਆ, ਤੁਸੀਂ ਆਪਦੇ ਮਾਂ-ਬਾਪ ਨੂੰ ਸੱਚਾਈ ਕਿਉਂ ਨਹੀਂ ਦੱਸਦੇ ਵੀ ਸਾਡੇ ਹਾਲਤ ਇਹ ਆ, ਸਾਡੇ ਪੱਲੇ ਕੁਛ ਨਹੀਂ ਹੈਗਾ, ਅਸੀਂ ਆਹ ਜ਼ਿੰਦਗੀ ਜੀ ਰਹੇ ਆ। ਉਹ ਕਹਿੰਦੇ ਜੀ ਨਹੀਂ ਦੱਸਣਾ, ਉਹਨਾਂ ਦਾ ਸੁਪਨਾ ਟੁੱਟ ਜੂ। ਉਹ ਮੈਂ ਕਿਹਾ ਜਿਹੜਾ ਤੁਸੀਂ ਸੁਪਨਾ ਲਈ ਬੈਠੇ ਹੋ, ਪਿੱਛੇ ਮਾਂ-ਬਾਪ ਨੂੰ ਦਿਖਾ ਰਹੇ ਹੋ, ਉਹ ਤਾਂ ਸਰਾਸਰ ਝੂਠਾ ਹੈਗਾ, ਅੱਜ ਨਹੀਂ ਤਾਂ ਕੱਲ੍ਹ ਨਹੀਂ ਉਹਨੇ ਟੁੱਟਣਾ। ਜੇ ਤੁਸੀਂ ਸੱਚਾਈ ਦੱਸ ਦੋਗੇ ਤਾਂ ਮਾਂ-ਬਾਪ ਨੂੰ ਪਤਾ ਲੱਗ ਜੂ ਉੱਥੇ ਸੱਚਾਈ ਕੀ ਆ। ਇਹ ਸੱਚਾਈ ਨਾਲ ਕਈਆਂ ਦੇ ਧੀ ਪੁੱਤ ਬਚ ਜਾਣਗੇ ਬਾਹਰ ਆਉਣ 'ਚ। ਜੇ ਤੁਸੀਂ ਆਪਦੇ ਮਾਂ-ਬਾਪ ਨੂੰ ਸੱਚਾਈ ਦੱਸੋਗੇ ਤਾਂ ਉਹ ਸੱਥ ਦੇ ਵਿੱਚ ਇਹ ਗੱਲ ਕਹਿਣਗੇ ਭਾਈ ਉੱਥੋਂ ਦੇ ਆਹ ਹਾਲਾਤ ਨੇ। ਜੇ ਤੁਸੀਂ ਫੁਕਰਪਣਾ ਮਾਰਦੇ ਹੋ ਤਾਂ ਮਾਂ-ਬਾਪ ਬੈਠ ਕੇ ਉੱਥੇ ਉਹ ਗੱਲ ਦੱਸਦੇ ਨੇ ਕਿ ਭਾਈ ਉੱਥੇ ਤਾਂ ਕਮਾਈ ਬੜੀ ਆ। ਉਹਦੇ ਕਾਰਨ ਮੈਂ ਕਿਹਾ ਜਿਹੜੇ ਹੋਰ ਆਂਢ ਗੁਆਂਢ ਦੇ ਹੁੰਦੇ ਨੇ, ਜਦੋਂ ਤੁਹਾਡੇ ਮਾਂ ਪਿਓ ਵੱਡੀ ਉਮਰ ਦੇ ਬਜ਼ੁਰਗ ਉੱਥੇ ਇਹ ਗੱਲ ਕਰਦੇ ਨੇ ਤਾਂ ਜਿਹੜੇ ਹੋਰ ਬੰਦੇ ਹੁੰਦੇ ਨੇ ਉਹਨਾਂ ਨੂੰ ਸੱਚ ਲੱਗਦੀ ਆ ਕਿ ਭਾਈ ਵੱਡੇ ਉਮਰ ਦੇ ਬਜ਼ੁਰਗ ਇਹ ਸੱਚੀਆਂ ਗੱਲਾਂ ਕਹਿੰਦੇ ਹੋਣਗੇ, ਇਹ ਕਿਉਂ ਝੂਠੀਆਂ ਕਹਿਣਗੇ। ਤਾਂ ਉਹਦੀਆਂ ਗੱਲਾਂ 'ਚ ਆ ਕੇ ਬਹੁਤ ਸਾਰੇ ਬੱਚੇ ਨੇ ਉਹ ਸੱਚ ਮੰਨ ਬੈਠਦੇ ਨੇ ਕਿ ਬਾਕੀ ਇਹਨਾਂ ਦਾ ਮੁੰਡਾ ਇੰਨੇ ਪੈਸੇ ਕਮਾਉਂਦਾ, ਮੈਂ ਵੀ ਪਾਪਾ ਬਾਹਰ ਜਾਣਾ, ਚਾਹੇ ਤੂੰ ਕਿੱਲਾ ਵੇਚ ਤੇ ਦੋ ਕਿੱਲੇ ਵੇਚ, ਮੈਨੂੰ ਵੀ ਬਾਹਰ ਤੋਰ, ਮੈਂ ਵੀ ਇੰਨੇ ਪੈਸੇ ਕਮਾਊਂਗਾ। ਉਹ ਜਿਹੜੀ ਫੁਕਰੀ ਆ ਉਹ ਨਾਲ ਵਾਲੇ ਗਵਾਂਢੀ ਨੂੰ ਮਰਵਾ ਦਿੰਦੀ ਆ। ਜੇ ਵੀਰੋ ਤੁਸੀਂ ਆਪਦੇ ਮਾਂ ਪਿਓ ਨੂੰ ਸੱਚੀਆਂ ਗੱਲਾਂ ਦੱਸੋਗੇ ਤਾਂ ਜਿਹੜੀਆਂ ਸੱਥਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ ਉਹ ਸੱਚੀਆਂ ਹੋਣਗੀਆਂ ਕਿ ਭਾਈ ਇਹਨਾਂ ਦਾ ਮੁੰਡਾ ਵੀ ਭੁੱਖਾ ਹੀ ਮਰ ਰਿਹਾ, ਤੁਸੀਂ ਨਾ ਭੇਜੋ ਪੁੱਤ, ਅਸੀਂ ਤਾਂ ਗਲਤੀ ਕਰ ਬੈਠੇ ਹਾਂ, ਤੁਸੀਂ ਨਾ ਗਲਤੀ ਕਰਿਓ ਬਾਹਰ ਜਾਣ ਦੀ। ਤਾਂ ਵੀਰੋ ਇਹਦੇ ਕਾਰਨ ਬਹੁਤ ਸਾਰੇ ਬੱਚੇ, ਪਰਿਵਾਰ ਜਿਨ੍ਹਾਂ ਦੀਆਂ ਜ਼ਮੀਨਾਂ ਘਰ-ਬਾਰ ਬਚ ਰਹਿਣਗੇ, ਬੱਚੇ ਬਚ ਰਹਿਣਗੇ। ਜੇ ਤੁਸੀਂ ਅੱਜ ਫਸੇ ਹੋ ਤਾਂ ਘੱਟੋ ਘੱਟ ਯਾਰ ਸੱਚ ਦੱਸ ਦਿਆ ਕਰੋ, ਜਿਹੜਾ ਗਵਾਂਢੀ ਆ ਉਹ ਨਹੀਂ ਫਸਣਗੇ। ਤਾਂ ਵੀਰੋ ਇਹ ਹਕੀਕਤ ਆ। ਤੁਸੀਂ ਕਦੇ ਵੀ ਤੁਹਾਡਾ ਬੱਚਾ ਬਾਹਰ ਆਇਆ, ਤੁਸੀਂ ਉਹ ਤੋਂ ਪੁੱਛ ਲਿਓ ਕਿ ਤੇਰੇ ਬੈਂਕ ਅਕਾਊਂਟ ਦੇ ਮੈਨੂੰ ਔਨ ਟਾਈਮ ਸਕਰੀਨਸ਼ਾਟ ਭੇਜ ਦੇ ਪੁੱਤ, ਮੈਂ ਦੇਖੂੰਗਾ ਮੇਰੇ ਪੁੱਤ ਦੇ ਖਾਤੇ 'ਚ ਕਿੰਨੇ ਪੈਸੇ ਕਮਾ ਰੱਖੇ ਨੇ। ਤਾਂ ਜਦੋਂ ਉਹ ਤੁਹਾਨੂੰ ਸਕਰੀਨਸ਼ਾਟ ਭੇਜੂਗਾ, ਤੁਸੀਂ ਸੱਚ ਜਾਣਿਓ ਤੁਹਾਡੇ ਉਸੇ ਟਾਈਮ ਅੱਖਾਂ 'ਚੋਂ ਹੰਝੂ ਆਉਣ ਲੱਗ ਜਾਣਗੇ। ਜਿੱਥੇ ਉਹ ਬੈਠਿਆ ਹੋਊਗਾ, ਜੇ ਉਹ ਤੋਂ ਚਾਰ ਚੁਫੇਰੇ ਦਾ ਤੁਸੀਂ ਹਾਲ ਪੁੱਛੋਗੇ ਨਾ, ਉਹ ਕੰਮ ਤੇ ਕੀ ਕਰਦਾ, ਕਿੱਥੇ ਜਾਂਦਾ, ਤਾਂ ਤੁਹਾਡੇ ਹੰਝੂ ਨਹੀਂ ਰੁਕਣੇ। ਤਾਂ ਇਹ ਗੱਲ ਦੇ ਹਕੀਕਤ ਤੇ ਮੈਂ ਤਿੰਨ ਕੁ ਸਾਲ ਪਹਿਲਾਂ ਦੀ ਪਿੱਛੇ ਜਾਣਾ, ਦੋ ਸਾਲ ਮੈਂ ਕਨੇਡਾ ਦੇ ਵਿੱਚ ਆਇਆ ਸੀਗਾ, ਤਾਂ ਮੈਨੂੰ ਇੱਕ ਵੀਰ ਮਿਲਿਆ। ਉਹ ਵੀਰ ਦੇ ਅੱਖ 'ਚ ਹੰਝੂ ਆ ਕੇ ਗੱਲ ਦੱਸਦੇ ਹੋਏ, ਉਹ ਦਿੱਲੀ ਤੋਂ ਸੀ ਵੀਰ। ਕਹਿੰਦਾ ਵੀ ਮੈਂ ਕਰੋਨਾ ਟਾਈਮ ਆਇਆ ਸੀ, ਵੀ ਮੈਂ ਤੇ ਮੇਰੇ ਘਰ ਵਾਲੀ ਕਰੋਨਾ ਟਾਈਮ ਪੱਕੇ ਹੋ ਗਏ। ਪੱਕੇ ਹੋ ਕੇ ਕਹਿੰਦਾ ਇੱਕ ਬੇਵਕੂਫੀ ਅਸੀਂ ਸਭ ਤੋਂ ਵੱਡੀ ਕਰ ਬੈਠੇ ਕਿ ਜੀ ਅਸੀਂ ਚੌੜ ਚੌੜ ਦੇ ਵਿੱਚ ਕੈਨੇਡੀਅਨ ਸਿਟੀਜ਼ਨਸ਼ਿਪ ਲੈ ਬੈਠੇ ਕਿ ਭਾਈ ਕੈਨੇਡਾ ਦਾ ਪਾਸਪੋਰਟ ਆ ਜੂ। ਚਲੋ ਇਹਨੂੰ ਕੁਛ ਵੀ ਮੰਨ ਲਓ ਉਹਨਾਂ ਲਈ ਉਸ ਟਾਈਮ, ਕਿਉਂਕਿ ਆਮ ਬੰਦੇ ਵਾਸਤੇ, ਇੰਡੀਅਨ ਵਾਸਤੇ ਬੜੀ ਇੱਕ ਟੇਢੀ ਚੀਜ਼ ਆ। ਤੁਸੀਂ ਇਹ ਗੱਲ ਤੇ ਅੱਗੇ ਵਿਚਾਰ ਕਰਿਓ ਕਿ ਇਹ ਗੱਲ ਜਾਂਦੀ ਕਿੱਥੇ ਆ। ਉਹ ਕਹਿੰਦਾ ਅਸੀਂ ਚੌੜ ਚੌੜ ਦੇ ਵਿੱਚ ਕੈਨੇਡੀਅਨ ਪਾਸਪੋਰਟ ਬਣਾ ਬੈਠੇ, ਸਾਡਾ ਬੱਚਾ ਹੋਇਆ, ਉਹਦਾ ਵੀ ਕੈਨੇਡੀਅਨ ਪਾਸਪੋਰਟ ਬਣ ਗਿਆ। ਕਹਿੰਦਾ ਬੱਚਾ ਹੋਇਆ, ਮੇਰੇ ਪਿੱਛੋਂ ਮਾਂ ਪਿਓ ਨੂੰ ਖੁਸ਼ੀ ਸੀ, ਭਾਈ ਮੈਂ ਪੋਤੀ ਨੂੰ ਮਿਲ ਕੇ ਆਉਣਾ। ਦਿੱਲੀ ਦੇ ਕਹਿੰਦਾ ਮੇਰੇ ਮਾਂ ਪਿਓ ਨੇ, ਪੰਜਾਬੀ ਨੇ, ਪੰਜਾਬੀ ਫੈਮਿਲੀ ਚੋਂ ਆ ਮੈਂ। ਤੇ ਉਹ ਆਏ ਮੇਰੇ ਮਾਂ ਪਿਓ ਦਿੱਲੀ ਤੋਂ, ਕਹਿੰਦਾ ਉਹਨਾਂ ਨੇ ਆਖਿਆ ਵੀ ਅਸੀਂ ਛੇ ਮਹੀਨੇ ਲਾ ਕੇ ਆਵਾਂਗੇ ਕੈਨੇਡਾ, ਵੀ ਬੜਾ ਸੋਹਣਾ ਜਾਪਦਾ ਕੈਨੇਡਾ। ਕਹਿੰਦਾ ਉਹ ਆਏ, ਕਹਿੰਦਾ ਜਦੋਂ ਉਹਨੇ ਮੈਨੂੰ ਦੇਖਿਆ ਤੜਕੀ ਹੱਥ ਨੇ ਜਾਂਦਿਆਂ ਨੂੰ ਦਿਹਾੜੀਆਂ ਕਰਦੇ ਨੂੰ, ਕਹਿੰਦਾ ਮੇਰੇ ਘਰ ਵਾਲੀ ਨੂੰ ਵੀ ਦੇਖਿਆ ਵੀ ਉਹ ਵੀ ਦਿਹਾੜੀਆਂ ਲਾਉਂਦੀ ਆ। ਕਹਿੰਦਾ ਸੱਚ ਜਾਣਿਓ ਉਹ ਛੇ ਮਹੀਨਿਆਂ ਦੀ ਖਾਤਰ ਆਏ ਸੀ। ਉਹਨਾਂ ਨੇ ਦਸ ਦਿਨਾਂ ਬਾਅਦ ਮੈਨੂੰ ਕਿਹਾ, ਬਿਠਾਇਆ ਕਿ ਪੁੱਤ ਜਿਹੜੇ ਤੂੰ ਕੰਮ ਕਰ ਰਿਹਾ, ਚਲੋ ਠੀਕ ਆ, ਤੂੰ ਉਰੇ ਆ ਗਿਆ। ਉਹ ਕਹਿੰਦਾ ਵੀ ਪੁੱਤ ਮੈਨੂੰ ਵਧੀਆ ਨਹੀਂ ਲੱਗਿਆ ਤੇਰਾ ਕੰਮ ਕਾਰ, ਤੂੰ ਝੋਲਾ ਚੱਕ ਤੇ ਟੇਚੀ ਚੱਕ ਮੇਰੇ ਨਾਲ ਦਿੱਲੀ ਵਾਪਸ ਜਾ, ਆਪਣਾ ਕਾਰੋਬਾਰ ਜਿਹਾ ਜਿਹਾ ਹੈਗਾ ਵਧੀਆ, ਤੇ ਜਿਹੜੇ ਆਪਣੇ ਕੋਲੇ ਹੋਰ ਪੈਸੇ ਹੈਗੇ ਨੇ ਤੇਰੀ ਨੇ ਉਹ, ਤੂੰ ਉੱਥੇ ਜਾ ਕੇ ਕੋਈ ਹੋਰ ਕਾਰੋਬਾਰ ਕਰ ਲਾ। ਤੇ ਪਿਓ ਨੇ ਮੈਨੂੰ ਪੰਜ ਸੱਤ ਦਿਨ ਸਮਝਾਇਆ ਤੜਕੀ ਉੱਠਦੇ ਬਹਿੰਦੇ ਨੂੰ, ਪਰ ਕਹਿੰਦਾ ਮੇਰੇ ਕੰਨ ਦੇ ਵਿੱਚ ਇੱਕ ਨਾ ਪਈ, ਕਿਉਂ ਬਈ ਮੈਂ ਉਰੇ ਫਸ ਗਿਆ। ਕਹਿੰਦਾ ਪਾਸਪੋਰਟ ਵੀ ਉਰੋਂ ਦੇ ਬਣਾ ਲਏ ਤੇ ਵਿਆਹ ਵੀ, ਹੁਣ ਬੱਚਾ ਵੀ ਉਰੇ ਆ। ਕਹਿੰਦਾ ਮੈਂ ਪਿਓ ਦੀ ਇੱਕ ਨਹੀਂ ਮੰਨੀ। ਕਹਿੰਦਾ ਪੰਦਰਵੇਂ ਸੋਲ੍ਹਵੇਂ ਦਿਨ ਪਿਓ ਮੈਨੂੰ ਗਾਲਾਂ ਦੇਣ ਲੱਗ ਗਿਆ, ਕਹਿੰਦਾ ਵੀ ਪੁੱਤ ਮੇਰੀ ਟਿਕਟ ਕਰਾ ਦੇ, ਮੈਂ ਨਹੀਂ ਉਰੇ ਰਹਿਣਾ। ਕਹਿੰਦਾ ਵੀਰ ਮੈਂ ਰੋਇਆ ਕਮਰੇ ਦੇ ਵਿੱਚ, ਕਿਉਂ ਮੈਂ ਵਾਪਸ ਜਾ ਨਹੀਂ ਸਕਦਾ, ਫਸ ਗਿਆ। ਤੇ ਕਹਿੰਦਾ ਉਰੇ ਕਰਦਾ ਵੀ ਦਿਹਾੜੀਆਂ, ਕਹਿੰਦਾ ਪੱਕਾ ਹੋਣ ਦੇ ਬਾਵਜੂਦ ਕਹਿੰਦਾ ਕੰਮ ਹੈ ਨਹੀਂਗਾ। ਹੁਣ ਕਹਿੰਦਾ ਟੈਕਸੀ 'ਚ ਪਾ ਰੱਖੀ ਗੱਡੀ, ਕਹਿੰਦਾ ਕੰਮ ਟੈਕਸੀ 'ਚ ਵੀ ਨਹੀਂ ਹੈਗਾ। ਤੇ ਕਹਿੰਦਾ ਵੀ ਮੇਰਾ ਪਿਓ ਕਹਿੰਦਾ ਛੇ ਮਹੀਨਿਆਂ ਦੀ ਖਾਤਰ ਆਇਆ ਸੀ, ਕਹਿੰਦਾ ਮੇਰੀ ਟਿਕਟ ਲਵਾ ਦੇ, ਕਹਿੰਦਾ ਮੈਂ ਵਾਪਸ ਜਾਣਾ ਅੱਜ ਹੀ। ਕਹਿੰਦਾ ਮੇਰੇ ਮਾਂ ਪਿਓ ਕਹਿੰਦਾ ਜਿਹੜੇ ਛੇ ਮਹੀਨਿਆਂ ਦੀ ਖਾਤਰ ਆਏ ਸੀ, ਅਠਾਰ੍ਹਵੇਂ ਦਿਨ ਟਿਕਟ ਕਰਾ ਕੇ ਵਾਪਸ ਦਿੱਲੀ ਵਾਲੀ ਮੁੜ ਗਏ। ਕਹਿੰਦਾ ਜਾਂਦੇ ਹੋਏ ਇੱਕ ਗੱਲ ਕਹਿ ਗਏ ਮੈਨੂੰ, ਕਹਿੰਦਾ ਵੀ ਪੁੱਤਰਾ ਇੰਡੀਆ ਆਉਣਾ ਹੋਇਆ ਤਾਂ ਦਿੱਲੀ ਆ ਜੀਂ, ਨਹੀਂ ਆਪਣਾ ਕਹਿੰਦਾ ਰਾਹ ਰਸਤਾ ਖਤਮ ਆ, ਕਹਿੰਦਾ ਅਸੀਂ ਵਾਪਸ ਨਹੀਂ ਆਉਣਾ। ਕਹਿੰਦਾ ਇਹ ਦੇਸ਼ ਦੇ ਵਿੱਚ, ਕਹਿੰਦਾ ਤੂੰ ਦਿਹਾੜੀਆਂ ਕਰ ਰਿਹਾ, ਕਹਿੰਦਾ ਤੇਰੇ ਘਰੇ ਰੱਬ ਨੇ ਸਰਦਾਰੀ ਬਖਸ਼ੀ ਹੈ, ਸਭ ਕੁਝ ਦਿੱਤਾ, ਤੂੰ ਉਰੇ ਕਿਰਾਏ ਤੇ ਰਹਿ ਕੇ ਕਹਿੰਦਾ ਦਿਹਾੜੀਆਂ ਕਰ ਰਿਹਾ, ਕਹਿੰਦਾ ਤੇਰੇ ਹਾਲਤ ਅਸੀਂ ਦੇਖ ਲਏ ਕੀ ਨੇ। ਕਹਿੰਦਾ ਅਸੀਂ ਐਂ ਥੋੜ੍ਹੀ ਪੈਸੇ ਲਾਏ ਸੀ ਵੀ ਸਾਡਾ ਮੁੰਡਾ ਤੀਹ ਚਾਲੀ ਲੱਖ ਲਾਉਣ ਤੋਂ ਬਾਅਦ ਦਿਹਾੜੀਆਂ ਕਰੇ, ਉਰੇ ਫੱਟੇ ਚੱਕੇ ਜਾਂ ਹੋਰ ਕੰਮ ਕਰੇ। ਕਹਿੰਦਾ ਵੀ ਪੁੱਤ ਆਪਣੇ ਘਰੇ ਸਭ ਕੁਛ ਆ, ਤੂੰ ਵਾਪਸ ਆ ਜਾ। ਕਹਿੰਦਾ ਭਾਈ ਮੈਂ ਵਾਪਸ ਜਾ ਨਹੀਂ ਸਕ ਸਕਦਾ। ਕਹਿੰਦਾ ਉਹ ਬਾਗੇ ਮੈਨੂੰ ਕਹਿ ਕੇ ਉਦੋਂ ਬਾਅਦ ਕਹਿੰਦੇ ਸਾਨੂੰ ਫੋਨ ਫਾਨ ਇੰਨਾ ਨਾ ਕਰੀ, ਅਸੀਂ ਨਹੀਂ ਆ ਸਕਦੇ ਦੁਬਾਰੇ, ਤੂੰ ਆਉਣਾ ਤੇਰਾ ਘਰ ਬਾਰ ਆ, ਤੂੰ ਆ ਕੇ ਸਾਂਭ। ਕਹਿੰਦਾ ਉਸ ਤੋਂ ਬਾਅਦ ਵੀਰੋ ਮੈਂ ਚਾਰ ਕੁ ਮਹੀਨੇ ਬਾਅਦ ਇੰਡੀਆ ਦਾ ਅਪਲਾਈ ਕੀਤਾ ਵੀਜ਼ਾ। ਕਹਿੰਦਾ ਮੈਨੂੰ ਇੰਡੀਆ ਗੌਰਮੈਂਟ ਨੇ ਵੀਜ਼ਾ ਨਹੀਂ ਦਿੱਤਾ ਹੈਗਾ ਸਾਡੀ ਤਿੰਨਾਂ ਜਣਿਆਂ ਨੂੰ। ਕਹਿੰਦਾ ਸਾਡਾ ਵੀਜ਼ਾ ਰਿਜੈਕਟ ਕੀਤਾ ਦੋ ਵਾਰੀ। ਕਹਿੰਦਾ ਬਾਈ, ਕਹਿੰਦਾ ਮੈਂ ਫਸ ਕੇ ਰਹਿ ਗਿਆ, ਜੇ ਕਨੇਡਾ ਦਾ ਪਾਸਪੋਰਟ ਬਣਾਇਆ ਸੀ, ਕੱਲੀ ਪੀ ਆਰ ਸੀ ਠੀਕ ਸੀ, ਮੇਰੇ ਲਈ ਇੰਡੀਆ ਰਹਿਣ ਦਾ ਰਸਤਾ ਸੀ। ਕਹਿੰਦਾ ਮੈਂ ਸਾਰੇ ਰਸਤੇ ਬੰਦ ਕਰਤੇ। ਕਹਿੰਦਾ ਇਸੇ ਚੱਕਰ 'ਚ ਕਹਿੰਦਾ ਮੇਰੇ ਮਾਂ ਪਿਓ ਨਾਲ ਵੀ ਟੁੱਟ ਗਿਆ, ਮੈਂ ਉਰੇ ਜੋਗਾ ਰਹਿ ਗਿਆ, ਵਾਪਸ ਇੰਡੀਆ ਰਹਿ ਵੀ ਨਹੀਂ ਸਕਦਾ ਕਿਉਂਕਿ ਪਾਸਪੋਰਟ ਉਰੋਂ ਦੇ ਬਣਾ ਲਏ, ਮੈਨੂੰ ਇੰਡੀਆ ਵਾਸਤੇ ਵੀਜ਼ਾ ਚਾਹੀਦਾ। ਤਾਂ ਵੀਰੋ ਤੁਸੀਂ ਜਿਹੜਾ ਮਾਂ ਪਿਓ ਉਰੇ ਆਇਆ ਸੀ ਉਹਨੇ ਸਾਰਾ ਕੁਝ ਸੋਚੋ ਕਿਵੇਂ ਉਹਦੀ ਗੱਲਾਂ ਛਾਤੀ ਤੇ ਲੱਗੀਆਂ ਹੋਣਗੀਆਂ ਕਿ ਅੱਜ ਮਾਂ ਪਿਓ ਨਾਲੋਂ ਇੱਕ ਬੱਚਾ ਤੁੜਾ ਕੇ ਬਿਠਾ ਦਿੱਤਾ, ਉਹ ਵੀ ਦਿਹਾੜੀਆਂ ਕਰ ਰਿਹਾ ਸਰਦਾਰੀ ਛੱਡ ਕੇ। ਤੇ ਇਹ ਜਿਹੜੀ ਹਕੀਕਤ ਆ ਤੁਹਾਨੂੰ ਕੋਈ ਬੰਦਾ ਦੱਸਦਾ ਨਹੀਂ, ਇਹ ਸਾਰ ਬਹੁਤ ਬਹੁਤ ਗੱਲਾਂ ਡੂੰਘੀਆਂ ਨੇ। ਇਹ ਹਕੀਕਤਾਂ ਤੁਸੀਂ ਜਾਣਿਓ, ਸਾਲ ਬਾਅਦ ਜਦੋਂ ਰੋਡਾਂ ਤੇ ਫਿਰਨਗੇ ਨਾ ਜਵਾਕ ਡਿਪਰੈਸ਼ਨ ਦੇ ਵਿੱਚ, ਸਤਾਈ ਆਉਂਦੇ ਆਉਂਦੇ ਕਿਰਾਇਆ ਨਹੀਂ ਰਹਿਣਾ ਲੋਕਾਂ ਕੋਲੇ ਕਮਰਿਆਂ ਦਾ ਭਰਨ ਨੂੰ, ਤਾਂ ਬਹੁਤ ਸਾਰੇ ਬੱਚੇ ਡਿਪਰੈਸ਼ਨ 'ਚ ਆਉਣਗੇ। ਉਦੋਂ ਇਹ ਆਮ ਨਿਊਜ਼ ਤੇ ਗੱਲਾਂ ਚੱਲਣਗੀਆਂ ਕਿ ਜੀ ਜਿਹੜੇ ਬੱਚੇ ਗਏ ਹੋਏ ਸੀ ਇੰਨੇ ਪਰਸੈਂਟ ਬੱਚੇ ਡਿਪਰੈਸ਼ਨ 'ਚ ਆ ਗਏ, ਜਿਹੜੇ ਸੜਕਾਂ ਤੇ ਰੁਲਦੇ ਫਿਰਦੇ ਨੇ। ਤਾਂ ਇਹ ਗੱਲਾਂ ਜਿਹੜੀਆਂ ਤੁਹਾਨੂੰ ਨੇ ਉਸ ਟਾਈਮ ਚੇਤੇ ਆਉਣਗੀਆਂ। ਮੈਂ ਤਾਂ ਇਹ ਕਹਿਣਾ ਵੀਰੋ, ਜੇ ਤੁਹਾਡੇ ਪੈਸੇ ਗਏ ਨੇ ਕੋਈ ਗੱਲ ਨਹੀਂ, ਪੈਸੇ ਫੇਰ ਬਣ ਜਾਣਗੇ। ਜਿਹੜੇ ਤੁਹਾਡੇ ਬੱਚੇ ਉੱਥੇ ਫਸੇ ਹੋਏ ਨੇ, ਜਿਨ੍ਹਾਂ ਲਵੇ ਕੰਮ ਵੀ ਨਹੀਂ ਹੈਗਾ, ਡਿਪਰੈਸ਼ਨ ਚਲੇ ਗਏ, ਉਹ ਜੇ ਇੱਕ ਵਾਰੀ ਫੁੱਲ ਡਿਪਰੈਸ਼ਨ ਚਲੇ ਗਏ ਉਹਨਾਂ ਨੇ ਠੀਕ ਨਹੀਂ ਹੋਣਾ। ਤੁਹਾਡੇ ਬੱਚੇ ਵੀ ਮੁੜ ਕੇ ਠੀਕ ਨਹੀਂ ਹੋਣੇ, ਪੈਸੇ ਤਾਂ ਫੇਰ ਵੀ ਬਣ ਜਾਣਗੇ। ਜੇ ਤੁਹਾਡੇ ਬੱਚੇ ਲਵੇ ਕੰਮ ਨਹੀਂ ਹੈਗਾ, ਉਹ ਡਿਪਰੈਸ਼ਨ 'ਚ ਜਾਪਦਾ ਕਿ ਭਾਈ ਜਾਂਦਾ, ਤਾਂ ਬੱਚੇ ਨੂੰ ਕਿਰਪਾ ਕਰਕੇ ਤੁਸੀਂ ਵਾਪਸ ਬੁਲਾ ਲਓ ਪਿਆਰ ਪੂਰ ਨਾਲ। ਕੋਈ ਗੱਲ ਨਹੀਂ, ਪੈਸੇ ਜਾਣ ਵਾਲੇ ਵਗ ਜਾਣਗੇ, ਪਰ ਜੇ ਬੱਚਾ ਹੱਥੋਂ ਵਗ ਗਿਆ ਤਾਂ ਵਾਪਸ ਨਹੀਂ ਆਉਣਾ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤਾਂ ਰਾਏ ਆਪਦੀ ਜ਼ਰੂਰ ਕਮੈਂਟ ਕਰਕੇ ਦੱਸ ਦਿਆ ਕਰੋ। ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਿਹੜੀ ਹਕੀਕਤ ਦੱਸੀ ਆ, ਇਹ ਅੱਜ ਦੀ ਸੱਚਾਈ ਆ, ਤੁਹਾਨੂੰ ਕੋਈ ਦੱਸੇ ਨਾ ਦੱਸੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।